ਦੇਖੋ, ਅੱਜ ਸੁੱਖੀ ਰੰਧਾਵਾ ਸਾਹਿਬ ਨੇ ਟਵੀਟ ਕਰਕੇ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਦੇ ਬੇਟੇ ਨੂੰ ਜੱਗੂ ਭਗਵਾਨਪੁਰੀਏ ਨੇ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ। ਇਹ ਬੇਹੱਦ ਮੰਦਭਾਗੀ ਘਟਨਾ ਹੈ। ਉਦੇ ਸਾਡਾ ਭਰਾ ਹੈ। ਇਸ ਗੱਲ ਦੀ ਪੰਜਾਬ ਸਰਕਾਰ ਨੂੰ ਗੰਭੀਰਤਾ ਨਾਲ ਜਾਂਚ ਕਰਨੀ ਚਾਹੀਦੀ। ਪਰ ਨਾਲ ਹੀ ਮੇਰਾ ਸੁੱਖੀ ਰੰਧਾਵਾ ਸਾਹਿਬ ਨੂੰ ਸਵਾਲ ਹੈ ਕਿ ਇਹ ਹਾਲਾਤ ਉਰੇ ਤੱਕ ਪਹੁੰਚੇ ਕਿਉਂ? ਇਹ ਹਾਲਾਤਾਂ ਨੂੰ ਉਰੇ ਤੱਕ ਲੈ ਕੇ ਕਿਤੇ ਆਪਾਂ ਆਪ ਤਾਂ ਨਹੀਂ ਆਏ? ਕਿਉਂਕਿ ਸੁੱਖੀ ਰੰਧਾਵਾ ਸਾਹਿਬ ਤਾਂ ਲਗਾਤਾਰ ਪੁਸ਼ਤਪਨਾਈ ਕਰਦੇ ਰਹੇ ਨੇ। ਰੰਧਾਵਾ ਸਾਹਿਬ, ਜੱਗੂ ਭਗਵਾਨਪੁਰੀਏ ਦੀ ਮਾਤਾ ਜੀ ਨੂੰ ਸਰਪੰਚ ਕਿਹਨੇ ਬਣਾਇਆ? ਕਿਹੜੀ ਸਰਕਾਰ ਦੇ ਵਿੱਚੋਂ ਸਰਪੰਚ ਬਣੀ? ਔਰ ਜਦੋਂ ਜੱਗੂ ਭਗਵਾਨਪੁਰੀਆ ਜੇਲ੍ਹ ਦੇ ਵਿੱਚ ਬੰਦ ਸੀ, ਤੁਸੀਂ ਜੇਲ੍ਹ ਮੰਤਰੀ ਸੀ ਤੇ ਸ਼ਰੇਆਮ ਜੇਲ੍ਹ ਦੇ ਵਿੱਚੋਂ ਫਿਰੌਤੀ ਦੀਆਂ ਵੀਡੀਓ ਕਾਲਾਂ ਜਾਂਦੀਆਂ ਸੀ, ਉਦੋਂ ਤੁਸੀਂ ਬਤੌਰ ਜੇਲ੍ਹ ਮੰਤਰੀ ਕਿਉਂ ਨਹੀਂ ਕਾਰਵਾਈ ਕੀਤੀ? ਮੈਂ ਥੋੜਾ ਜਿਹਾ ਹੋਰ ਤੁਹਾਨੂੰ ਕਈ ਚੀਜ਼ਾਂ ਯਾਦ ਕਰਾਵਾਂ ਕਿ ਤੁਹਾਡੇ ਰਾਜ ਦੇ ਵਿੱਚ ਢਿਲਵਾਂ ਸਰਪੰਚ ਦਾ ਕਤਲ ਹੋਇਆ ਸੀ, ਅਕਾਲੀ ਸਰਪੰਚ ਦਾ, ਉਹਦੇ ਲਈ ਵੀ ਜੱਗੂ ਭਗਵਾਨਪੁਰੀਆ ਜ਼ਿੰਮੇਵਾਰ ਸੀ। ਔਰ ਕੱਲਾ ਇੱਕ ਸਰਪੰਚ ਨਹੀਂ, ਉਸ ਦੌਰਾਨ ਬੜੇ ਕਤਲ ਤੁਹਾਡੇ ਏਰੀਏ 'ਚ, ਮਤਲਬ ਪੰਜਾਬ 'ਚ ਤਾਂ ਹੋ ਹੀ ਰਹੇ ਸੀ, ਸਪੈਸੀਫਿਕ ਤੁਹਾਡੇ ਏਰੀਏ ਦੇ ਵਿੱਚ ਹੋਇਆ। ਉਦੋਂ ਤਾਂ ਆਪਾਂ ਬਤੌਰ ਮੰਤਰੀ ਪੂਰੇ ਪਾਵਰਫੁਲ ਸੀ, ਆਪਾਂ ਕਿਉਂ ਨਹੀਂ ਕਾਰਵਾਈ ਕੀਤੀ? ਔਰ ਗੈਂਗਸਟਰਾਂ ਦੀ ਤੁਸੀਂ ਤੇ ਕਾਂਗਰਸ ਨੇ ਰੱਜ ਕੇ ਪੁਸ਼ਤਪਨਾਈ ਕੀਤੀ ਹੈ। ਮੁਖਤਾਰ ਅੰਸਾਰੀ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਲਿਆ ਕੇ ਕਿਹਨੇ ਰੱਖਿਆ? ਔਰ ਕੱਲਾ ਜੇਲ੍ਹ ਦੇ ਵਿੱਚ ਨਹੀਂ ਰੱਖਿਆ, ਸਹੂਲਤਾਂ ਵੀ ਦਿੱਤੀਆਂ ਤੇ ਕਾਂਗਰਸ ਦੀ ਸਰਕਾਰ ਨੇ ਔਰ ਤੁਸੀਂ ਬਤੌਰ ਜੇਲ੍ਹ ਮੰਤਰੀ ਸੁਪਰੀਮ ਕੋਰਟ ਤੱਕ ਡਿਫੈਂਡ ਕੀਤਾ ਕਿ ਅਸੀਂ ਮੁਖਤਾਰ ਅੰਸਾਰੀ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਰੱਖਣਾ ਹੈ। ਤੇ ਇਹ ਹਾਲਾਤ ਅੱਜ ਇਸੇ ਗੱਲਾਂ ਕਰਕੇ ਪਹੁੰਚੇ ਨੇ ਕਿਉਂਕਿ ਕਾਂਗਰਸ ਦੇ ਰਾਜ ਦੇ ਵਿੱਚ ਇਹਨਾਂ ਨੂੰ ਇੰਨੀ ਖੁੱਲ੍ਹ ਦਿੱਤੀ ਗਈ ਕਿ ਅੱਜ ਇਹ ਤੁਹਾਡੇ ਆਪਣੇ ਘਰਾਂ ਤੱਕ ਪਹੁੰਚ ਗਏ ਨੇ। ਮੈਂ ਸੁੱਖੀ ਰੰਧਾਵਾ ਸਾਹਿਬ ਤੁਹਾਨੂੰ ਬੜੇ ਸਪਸ਼ਟ ਲਫ਼ਜ਼ਾਂ 'ਚ ਕਹਿਣਾ ਚਾਹੁੰਦਾ ਕਿ ਜਦੋਂ ਤਾਂ ਦੂਜੇ ਦੇ ਘਰ ਦੇ ਵਿੱਚ ਅੱਗ ਲੱਗੀ ਸੀ, ਉਦੋਂ ਤੁਹਾਨੂੰ ਬਸੰਤਰ ਲੱਗਦੀ ਸੀ। ਅੱਜ ਜਦੋਂ ਉਹ ਸੇਕ ਤੁਹਾਡੇ ਆਪਣੇ ਘਰ ਤੱਕ ਪਹੁੰਚਿਆ, ਫਿਰ ਤੁਹਾਨੂੰ ਅਹਿਸਾਸ ਹੋਇਆ ਕਿ ਪੰਜਾਬ ਕਿਹੜੇ ਪਾਸੇ ਨੂੰ ਤੁਰ ਪਿਆ। ਮੈਂ ਬਿਲਕੁਲ ਵੀ ਇਹੀ ਜਿਹੀਆਂ ਜਿਹੜੀਆਂ ਧਮਕੀਆਂ ਨੇ ਇਹਦੀ ਸਪੋਰਟ ਨਹੀਂ ਕਰਦਾ। ਪੰਜਾਬ ਸਰਕਾਰ ਨੂੰ ਕਹਿੰਦੇ ਆ ਕਿ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅਗਰ ਕਿਸੇ ਨੇਤਾ ਦੇ ਬੱਚਿਆਂ ਤੱਕ ਇਹ ਗੈਂਗਸਟਰਾਂ ਦੀ ਐਡੀ ਹਿੰਮਤ ਪਹੁੰਚ ਗਈ ਕਿ ਉਹਨਾਂ ਦੇ ਬੱਚਿਆਂ ਨੂੰ ਜਾ ਕੇ ਧਮਕਾਉਣ, ਤਾਂ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ ਔਰ ਪੰਜਾਬ ਸਰਕਾਰ ਨੂੰ ਇਹ ਚੀਜ਼ਾਂ ਨੂੰ ਬਹੁਤ ਸਖਤੀ ਦੇ ਨਾਲ ਡੀਲ ਕਰਨਾ ਚਾਹੀਦਾ। ਦੇਖੋ, ਅੱਜ ਸੁੱਖੀ ਰੰਧਾਵਾ ਸਾਹਿਬ ਨੇ ਟਵੀਟ ਕਰਕੇ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਦੇ ਬੇਟੇ ਨੂੰ ਜੱਗੂ ਭਗਵਾਨਪੁਰੀਏ ਨੇ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ। ਇਹ ਬੇਹੱਦ ਮੰਦਭਾਗੀ ਘਟਨਾ ਹੈ। ਉਦੇ ਸਾਡਾ ਭਰਾ ਹੈ। ਇਸ ਗੱਲ ਦੀ ਪੰਜਾਬ ਸਰਕਾਰ ਨੂੰ ਗੰਭੀਰਤਾ ਨਾਲ ਜਾਂਚ ਕਰਨੀ ਚਾਹੀਦੀ। ਪਰ ਨਾਲ ਹੀ ਮੇਰਾ ਸੁੱਖੀ ਰੰਧਾਵਾ ਸਾਹਿਬ ਨੂੰ ਸਵਾਲ ਹੈ ਕਿ ਇਹ ਹਾਲਾਤ ਉਰੇ ਤੱਕ ਪਹੁੰਚੇ ਕਿਉਂ? ਇਹ ਹਾਲਾਤਾਂ ਨੂੰ ਉਰੇ ਤੱਕ ਲੈ ਕੇ ਕਿਤੇ ਆਪਾਂ ਆਪ ਤਾਂ ਨਹੀਂ ਆਏ? ਕਿਉਂਕਿ ਸੁੱਖੀ ਰੰਧਾਵਾ ਸਾਹਿਬ ਤਾਂ ਲਗਾਤਾਰ ਪੁਸ਼ਤਪਨਾਈ ਕਰਦੇ ਰਹੇ ਨੇ। ਰੰਧਾਵਾ ਸਾਹਿਬ, ਜੱਗੂ ਭਗਵਾਨਪੁਰੀਏ ਦੀ ਮਾਤਾ ਜੀ ਨੂੰ ਸਰਪੰਚ ਕਿਹਨੇ ਬਣਾਇਆ? ਕਿਹੜੀ ਸਰਕਾਰ ਦੇ ਵਿੱਚੋਂ ਸਰਪੰਚ ਬਣੀ? ਔਰ ਜਦੋਂ ਜੱਗੂ ਭਗਵਾਨਪੁਰੀਆ ਜੇਲ੍ਹ ਦੇ ਵਿੱਚ ਬੰਦ ਸੀ, ਤੁਸੀਂ ਜੇਲ੍ਹ ਮੰਤਰੀ ਸੀ ਤੇ ਸ਼ਰੇਆਮ ਜੇਲ੍ਹ ਦੇ ਵਿੱਚੋਂ ਫਿਰੌਤੀ ਦੀਆਂ ਵੀਡੀਓ ਕਾਲਾਂ ਜਾਂਦੀਆਂ ਸੀ, ਉਦੋਂ ਤੁਸੀਂ ਬਤੌਰ ਜੇਲ੍ਹ ਮੰਤਰੀ ਕਿਉਂ ਨਹੀਂ ਕਾਰਵਾਈ ਕੀਤੀ?
ਮੈਂ ਥੋੜਾ ਜਿਹਾ ਹੋਰ ਤੁਹਾਨੂੰ ਕਈ ਚੀਜ਼ਾਂ ਯਾਦ ਕਰਾਵਾਂ ਕਿ ਤੁਹਾਡੇ ਰਾਜ ਦੇ ਵਿੱਚ ਢਿਲਵਾਂ ਸਰਪੰਚ ਦਾ ਕਤਲ ਹੋਇਆ ਸੀ, ਅਕਾਲੀ ਸਰਪੰਚ ਦਾ, ਉਹਦੇ ਲਈ ਵੀ ਜੱਗੂ ਭਗਵਾਨਪੁਰੀਆ ਜ਼ਿੰਮੇਵਾਰ ਸੀ। ਔਰ ਕੱਲਾ ਇੱਕ ਸਰਪੰਚ ਨਹੀਂ, ਉਸ ਦੌਰਾਨ ਬੜੇ ਕਤਲ ਤੁਹਾਡੇ ਏਰੀਏ 'ਚ, ਮਤਲਬ ਪੰਜਾਬ 'ਚ ਤਾਂ ਹੋ ਹੀ ਰਹੇ ਸੀ, ਸਪੈਸੀਫਿਕ ਤੁਹਾਡੇ ਏਰੀਏ ਦੇ ਵਿੱਚ ਹੋਇਆ। ਉਦੋਂ ਤਾਂ ਆਪਾਂ ਬਤੌਰ ਮੰਤਰੀ ਪੂਰੇ ਪਾਵਰਫੁਲ ਸੀ, ਆਪਾਂ ਕਿਉਂ ਨਹੀਂ ਕਾਰਵਾਈ ਕੀਤੀ? ਔਰ ਗੈਂਗਸਟਰਾਂ ਦੀ ਤੁਸੀਂ ਤੇ ਕਾਂਗਰਸ ਨੇ ਰੱਜ ਕੇ ਪੁਸ਼ਤ ਪਨਾਹੀ ਕੀਤੀ ਹੈ। ਮੁਖਤਾਰ ਅੰਸਾਰੀ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਲਿਆ ਕੇ ਕਿਹਨੇ ਰੱਖਿਆ? ਔਰ ਕੱਲਾ ਜੇਲ੍ਹ ਦੇ ਵਿੱਚ ਨਹੀਂ ਰੱਖਿਆ, ਸਹੂਲਤਾਂ ਵੀ ਦਿੱਤੀਆਂ। ਤੇ ਕਾਂਗਰਸ ਦੀ ਸਰਕਾਰ ਨੇ ਔਰ ਤੁਸੀਂ ਬਤੌਰ ਜੇਲ੍ਹ ਮੰਤਰੀ ਸੁਪਰੀਮ ਕੋਰਟ ਤੱਕ ਡਿਫੈਂਡ ਕੀਤਾ ਕਿ ਅਸੀਂ ਮੁਖਤਾਰ ਅੰਸਾਰੀ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਰੱਖਣਾ ਹੈ। ਤੇ ਇਹ ਹਾਲਾਤ ਅੱਜ ਇਸੇ ਗੱਲਾਂ ਕਰਕੇ ਪਹੁੰਚੇ ਨੇ ਕਿਉਂਕਿ ਕਾਂਗਰਸ ਦੇ ਰਾਜ ਦੇ ਵਿੱਚ ਇਹਨਾਂ ਨੂੰ ਇੰਨੀ ਖੁੱਲ੍ਹ ਦਿੱਤੀ ਗਈ ਕਿ ਅੱਜ ਇਹ ਤੁਹਾਡੇ ਆਪਣੇ ਘਰਾਂ ਤੱਕ ਪਹੁੰਚ ਗਏ ਨੇ। ਮੈਂ ਸੁੱਖੀ ਰੰਧਾਵਾ ਸਾਹਿਬ ਤੁਹਾਨੂੰ ਬੜੇ ਸਪਸ਼ਟ ਲਫ਼ਜ਼ਾਂ 'ਚ ਕਹਿਣਾ ਚਾਹੁੰਦਾ ਕਿ ਜਦੋਂ ਤਾਂ ਦੂਜੇ ਦੇ ਘਰ ਦੇ ਵਿੱਚ ਅੱਗ ਲੱਗੀ ਸੀ, ਉਦੋਂ ਤੁਹਾਨੂੰ ਬਸੰਤਰ ਲੱਗਦੀ ਸੀ। ਅੱਜ ਜਦੋਂ ਉਹ ਸੇਕ ਤੁਹਾਡੇ ਆਪਣੇ ਘਰ ਤੱਕ ਪਹੁੰਚਿਆ, ਫਿਰ ਤੁਹਾਨੂੰ ਅਹਿਸਾਸ ਹੋਇਆ ਕਿ ਪੰਜਾਬ ਕਿਹੜੇ ਪਾਸੇ ਨੂੰ ਤੁਰ ਪਿਆ। ਮੈਂ ਬਿਲਕੁਲ ਵੀ ਇਹੀ ਜਿਹੀਆਂ ਜਿਹੜੀਆਂ ਧਮਕੀਆਂ ਨੇ ਇਹਦੀ ਸਪੋਰਟ ਨਹੀਂ ਕਰਦਾ। ਪੰਜਾਬ ਸਰਕਾਰ ਨੂੰ ਕਹਿੰਦੇ ਆ ਕਿ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅਗਰ ਕਿਸੇ ਨੇਤਾ ਦੇ ਬੱਚਿਆਂ ਤੱਕ ਇਹ ਗੈਂਗਸਟਰਾਂ ਦੀ ਐਡੀ ਹਿੰਮਤ ਪਹੁੰਚ ਗਈ ਕਿ ਉਹਨਾਂ ਦੇ ਬੱਚਿਆਂ ਨੂੰ ਜਾ ਕੇ ਧਮਕਾਉਣ, ਤਾਂ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ ਔਰ ਪੰਜਾਬ ਸਰਕਾਰ ਨੂੰ ਇਹ ਚੀਜ਼ਾਂ ਨੂੰ ਬਹੁਤ ਸਖਤੀ ਦੇ ਨਾਲ ਡੀਲ ਕਰਨਾ ਚਾਹੀਦਾ।